ਜੋ ਅੱਜ ਇਹ ਆਪਣਾ ਮੋਹਾਲੀ ਵਿੱਕੀ ਬਾਊਂਸਰ ਦਾ ਕੰਮ ਹੋਇਆ ਨਾ, ਇਸਕੀ ਜ਼ਿੰਮੇਵਾਰੀ ਮੈਂ ਤੇ ਮੇਰਾ ਭਰਾ ਲੈ ਰਹੇ ਹਾਂ, ਠੀਕ ਹੈ। ਇਹ ਅਸੀਂ ਆਪਣੀ ਪਰਸਨਲ ਦੁਸ਼ਮਣੀ ਕਰਕੇ ਕਰਿਆ। ਤੇ ਇਹ ਨਾ ਆਪਣਾ ਚਿੱਟੇ ਦਾ ਕੰਮ, ਪ੍ਰੋਸਟੀਟਿਊਟ ਦਾ ਕੰਮ, ਸਾਰਾ ਕੁਝ ਕਰਦੇ ਸੀ ਇਹ। ਇਹਨਾਂ ਨੂੰ 10 ਵਾਰ ਸਮਝਾਇਆ ਵੀ ਨਾ ਕਰੋ, ਨਾ ਕਰੋ, ਨਾ ਕਰੋ, ਇਹ ਮੰਨੇ ਨਹੀਂ।
ਨੇ ਮਾਰਾ ਜੀਣਾ ਦੁੱਭਰ ਕਰਿਆ ਵਾ ਦਾ, ਮਾਰੀ ਧੀਆਂ ਭੈਣਾਂ ਦਾ, ਠੀਕ ਹੈ, ਪਿੰਡ ਮਾ ਭੈਣ ਨੇ ਗੰਦ ਪਾਇਆ ਵਾ ਦਾ।
ਇਹਨਾਂ ਨੇ ਬੁੜੈਲ ਬਹੁਤ ਜ਼ਿਆਦਾ ਗੰਦ ਪਾਇਆ ਵਾ। ਇਹਨਾਂ ਨੂੰ 10 ਵਾਰ
ਜਿੱਥਾ ਚੱਲੀ ਹੈ, ਹੋਟਲ ਮਾ ਗੋਲੀ ਚੱਲੀ ਹੈ, ਇਹਨਾਂ ਦੇ ਪੁੱਛੋ ਤੇ ਪਹਿਲਾਂ ਕਿ ਭੈਣ ਚੋ ਗੋਲੀ ਚੱਲੀ ਗਈ, ਉਹ ਕਿਆ ਕੰਮ ਚੱਲਦਾ ਉੱਥਾ, ਠੀਕ ਹੈ।
ਇੱਕ ਵਾਰ
ਬੁੜੈਲ ਵੀ ਭੈਣ ਚੋ ਕੁੜੀਆਂ ਸਪਲਾਈ ਕਰਦੇ ਤੇ ਮਾਰੀ ਜੋ ਕੁੜੀਆਂ ਭੇੜੀਆਂ ਨਿਕਲਣਾ ਮਾੜਾ ਕਰਿਆ ਵਾ ਇਹਨਾਂ ਨੇ, ਠੀਕ ਹੈ।
ਯੋ ਤਾਂ ਹਲੇ ਵਾਰਨਿੰਗ ਹੈ।
ਵਾਰਨਿੰਗ ਹੈ।
ਬਹੁਤ ਬੜਾ ਕੰਮ
ਤੇ ਨਾਲੇ ਭੋਲੂ ਔਰ ਵਿਕਾਸ ਤੇ ਹਮਾਰਾ ਕੋਈ ਲੈਣਾ ਦੇਣਾ ਨਹੀਂ ਹੈ, ਨਾ ਹਮੇ ਕਿਸੇ ਗਰੁੱਪ ਕੇ ਪਿੱਛੇ ਲੱਗ ਕੇ ਕਰਿਆ, ਠੀਕ ਹੈ। ਯੋ ਆਪਾਂ ਹਮਾਰੀ ਪਰਸਨਲ ਦੁਸ਼ਮਣੀ ਕੱਢੀ ਹੈ, ਠੀਕ ਹੈ। ਤੇ ਨਾਲੇ ਯੋ ਟ੍ਰੇਲਰ ਹੈ, ਨਾਲੇ ਅੱਗੇ ਵੀ ਨਾ ਯੋ ਭੈਣ ਕੰਮ ਨਾ ਬੰਦ ਹੋਇਆ ਤੇ ਯੋ ਫਿਲਮ ਦਿਖਾਉਂਗੇ ਪੂਰੀ ਕੀ ਪੂਰੀ, ਠੀਕ ਹੈ। ਯਾਦ ਰੱਖੋ, ਆਪਣੇ ਦਿਮਾਗ में ਬਾਤ ਪਾ ਲਿਓ, ਠੀਕ ਹੈ।
ਹਾਂ, ਹਰ ਜਿਹੜਾ ਇਸਕੇ ਗੈਲ ਇੱਧਰ ਆਪਣਾ ਹਸਪੀਟਲ ਮੈਂ ਪੰਕਜ ਘੁੰਮ ਰਿਹਾ ਨਾ,
यो हिस्ट्री शीटर है, उसका बैकग्राउंड चेक करो थोड़ा, ठीक है।
ਚਿੱਟੇ ਕੇ ਪਰਚੇ, ਰੇਪ ਕੇ ਪਰਚੇ, ਪ੍ਰੋਸਟੀਟਿਊਟ ਕੇ
सारे पर्चे हैं 420, 420 के।
ਇੱਕ ਵਾਰ ਚੈੱਕ ਕਰਿਓ ਸਾਰੇ।
यो ना की चेन है सारी की सारी के, ਜਿਹੜੀ ਚੰਡੀਗੜ੍ਹ ਨੂੰ ਖਰਾਬ ਕਰ ਰਹੀ ਹੈ।
ਸਾਰੇ ਦਲਾਲ ਹੈ, ਦਲਾਲ।
यो सारे के सारे तंग कर रहे हैं ਤੇ यो कोई इन्हां के खिलाफ आवाज उठाने वाला नहीं था। यो सिर्फ मन्ने करया काम, ठीक है, नाले किसी के पीछे लग के नहीं करया, ना किसी के आस्ते ने करया, ना किसी के ग्रुप के लेना, किसी के नहीं मारे लेना देना कोई।
ਆਪਣੇ ਦਮ ਪਾ ਕਰਿਆ, ਆਪਣੀ ਜ਼ਿੰਮੇਵਾਰੀ ਲੈ ਰਹੇ ਹਾਂ ਬਾਈ।
ਔਰ ਅੱਗੇ ਵੀ ਜੇ ਨਹੀਂ ਹਟੇ।
ਜੋ ਅੱਜ ਇਹ ਆਪਣਾ ਮੋਹਾਲੀ ਵਿੱਕੀ ਬਾਊਂਸਰ ਦਾ ਕੰਮ ਹੋਇਆ ਨਾ, ਇਸਕੀ ਜ਼ਿੰਮੇਵਾਰੀ ਮੈਂ ਤੇ ਮੇਰਾ ਭਰਾ ਲੈ ਰਹੇ ਹਾਂ, ਠੀਕ ਹੈ। ਇਹ ਅਸੀਂ ਆਪਣੀ ਪਰਸਨਲ ਦੁਸ਼ਮਣੀ ਕਰਕੇ ਕਰਿਆ। ਤੇ ਇਹ ਨਾ ਆਪਣਾ ਚਿੱਟੇ ਦਾ ਕੰਮ, ਪ੍ਰੋਸਟੀਟਿਊਟ ਦਾ ਕੰਮ, ਸਾਰਾ ਕੁਝ ਕਰਦੇ ਸੀ ਇਹ। ਇਹਨਾਂ ਨੂੰ 10 ਵਾਰ ਸਮਝਾਇਆ ਵੀ ਨਾ ਕਰੋ, ਨਾ ਕਰੋ, ਨਾ ਕਰੋ, ਇਹ ਮੰਨੇ ਨਹੀਂ।
ਨੇ ਮਾਰਾ ਜੀਣਾ ਦੁੱਭਰ ਕਰਿਆ ਵਾ ਦਾ, ਮਾਰੀ ਧੀਆਂ ਭੈਣਾਂ ਦਾ, ਠੀਕ ਹੈ, ਪਿੰਡ ਮਾ ਭੈਣ ਨੇ ਗੰਦ ਪਾਇਆ ਵਾ ਦਾ।
ਇਹਨਾਂ ਨੇ ਬੁੜੈਲ ਬਹੁਤ ਜ਼ਿਆਦਾ ਗੰਦ ਪਾਇਆ ਵਾ। ਇਹਨਾਂ ਨੂੰ 10 ਵਾਰ
ਜਿੱਥਾ ਚੱਲੀ ਹੈ, ਹੋਟਲ ਮਾ ਗੋਲੀ ਚੱਲੀ ਹੈ, ਇਹਨਾਂ ਦੇ ਪੁੱਛੋ ਤੇ ਪਹਿਲਾਂ ਕਿ ਭੈਣ ਚੋ ਗੋਲੀ ਚੱਲੀ ਗਈ, ਉਹ ਕਿਆ ਕੰਮ ਚੱਲਦਾ ਉੱਥਾ, ਠੀਕ ਹੈ।
ਇੱਕ ਵਾਰ
ਬੁੜੈਲ ਵੀ ਭੈਣ ਚੋ ਕੁੜੀਆਂ ਸਪਲਾਈ ਕਰਦੇ ਤੇ ਮਾਰੀ ਜੋ ਕੁੜੀਆਂ ਭੇੜੀਆਂ ਨਿਕਲਣਾ ਮਾੜਾ ਕਰਿਆ ਵਾ ਇਹਨਾਂ ਨੇ, ਠੀਕ ਹੈ।
ਯੋ ਤਾਂ ਹਲੇ ਵਾਰਨਿੰਗ ਹੈ।
ਵਾਰਨਿੰਗ ਹੈ।
ਬਹੁਤ ਬੜਾ ਕੰਮ
ਤੇ ਨਾਲੇ ਭੋਲੂ ਔਰ ਵਿਕਾਸ ਤੇ ਹਮਾਰਾ ਕੋਈ ਲੈਣਾ ਦੇਣਾ ਨਹੀਂ ਹੈ, ਨਾ ਹਮੇ ਕਿਸੇ ਗਰੁੱਪ ਕੇ ਪਿੱਛੇ ਲੱਗ ਕੇ ਕਰਿਆ, ਠੀਕ ਹੈ। ਯੋ ਆਪਾਂ ਹਮਾਰੀ ਪਰਸਨਲ ਦੁਸ਼ਮਣੀ ਕੱਢੀ ਹੈ, ਠੀਕ ਹੈ। ਤੇ ਨਾਲੇ ਯੋ ਟ੍ਰੇਲਰ ਹੈ, ਨਾਲੇ ਅੱਗੇ ਵੀ ਨਾ ਯੋ ਭੈਣ ਕੰਮ ਨਾ ਬੰਦ ਹੋਇਆ ਤੇ ਯੋ ਫਿਲਮ ਦਿਖਾਉਂਗੇ ਪੂਰੀ ਕੀ ਪੂਰੀ, ਠੀਕ ਹੈ। ਯਾਦ ਰੱਖੋ, ਆਪਣੇ ਦਿਮਾਗ में ਬਾਤ ਪਾ ਲਿਓ, ਠੀਕ ਹੈ।
ਹਾਂ, ਹਰ ਜਿਹੜਾ ਇਸਕੇ ਗੈਲ ਇੱਧਰ ਆਪਣਾ ਹਸਪੀਟਲ ਮੈਂ ਪੰਕਜ ਘੁੰਮ ਰਿਹਾ ਨਾ,
यो हिस्ट्री शीटर है, उसका बैकग्राउंड चेक करो थोड़ा, ठीक है।
ਚਿੱਟੇ ਕੇ ਪਰਚੇ, ਰੇਪ ਕੇ ਪਰਚੇ, ਪ੍ਰੋਸਟੀਟਿਊਟ ਕੇ
सारे पर्चे हैं 420, 420 के।
ਇੱਕ ਵਾਰ ਚੈੱਕ ਕਰਿਓ ਸਾਰੇ।
यो ना की चेन है सारी की सारी के, ਜਿਹੜੀ ਚੰਡੀਗੜ੍ਹ ਨੂੰ ਖਰਾਬ ਕਰ ਰਹੀ ਹੈ।
ਸਾਰੇ ਦਲਾਲ ਹੈ, ਦਲਾਲ।
यो सारे के सारे तंग कर रहे हैं ਤੇ यो कोई इन्हां के खिलाफ आवाज उठाने वाला नहीं था। यो सिर्फ मन्ने करया काम, ठीक है, नाले किसी के पीछे लग के नहीं करया, ना किसी के आस्ते ने करया, ना किसी के ग्रुप के लेना, किसी के नहीं मारे लेना देना कोई।
ਆਪਣੇ ਦਮ ਪਾ ਕਰਿਆ, ਆਪਣੀ ਜ਼ਿੰਮੇਵਾਰੀ ਲੈ ਰਹੇ ਹਾਂ ਬਾਈ।
ਔਰ ਅੱਗੇ ਵੀ ਜੇ ਨਹੀਂ ਹਟੇ।
ਜੋ ਅੱਜ ਇਹ ਆਪਣਾ ਮੋਹਾਲੀ ਵਿੱਕੀ ਬਾਊਂਸਰ ਦਾ ਕੰਮ ਹੋਇਆ ਨਾ, ਇਸਕੀ ਜ਼ਿੰਮੇਵਾਰੀ ਮੈਂ ਤੇ ਮੇਰਾ ਭਰਾ ਲੈ ਰਹੇ ਹਾਂ, ਠੀਕ ਹੈ। ਇਹ ਅਸੀਂ ਆਪਣੀ ਪਰਸਨਲ ਦੁਸ਼ਮਣੀ ਕਰਕੇ ਕਰਿਆ। ਤੇ ਇਹ ਨਾ ਆਪਣਾ ਚਿੱਟੇ ਦਾ ਕੰਮ, ਪ੍ਰੋਸਟੀਟਿਊਟ ਦਾ ਕੰਮ, ਸਾਰਾ ਕੁਝ ਕਰਦੇ ਸੀ ਇਹ। ਇਹਨਾਂ ਨੂੰ 10 ਵਾਰ ਸਮਝਾਇਆ ਵੀ ਨਾ ਕਰੋ, ਨਾ ਕਰੋ, ਨਾ ਕਰੋ, ਇਹ ਮੰਨੇ ਨਹੀਂ।
ने म्हारा जीना दूभर करया हुआ था, म्हारी धिया भैणा का, ठीक है, पिंड में ने गंद पाया हुआ था।
ਇਹਨਾਂ ਨੇ ਬੁੜੈਲ ਬਹੁਤ ਜ਼ਿਆਦਾ ਗੰਦ ਪਾਇਆ ਵਾ। ਇਹਨਾਂ ਨੂੰ 10 ਵਾਰ
ਜਿੱਥਾ ਚੱਲੀ ਹੈ, ਹੋਟਲ ਮਾ ਗੋਲੀ ਚੱਲੀ ਹੈ, ਇਹਨਾਂ ਤੇ ਪੁੱਛੋ ਤੇ ਪਹਿਲਾਂ ਕਿ ਭੈਣ ਚੋ ਗੋਲੀ ਚੱਲੀ ਗਈ, ਉਹ ਕਿਆ ਕੰਮ ਚੱਲਦਾ ਉੱਥਾ, ਠੀਕ ਹੈ।
ਇੱਕ ਵਾਰ
ਬੁੜੈਲ ਵੀ ਭੈਣ ਚੋ ਕੁੜੀਆਂ ਸਪਲਾਈ ਕਰਦੇ ਤੇ म्हारी जो ਕੁੜੀਆਂ ਭੇੜੀਆਂ ਨਿਕਲਣਾ ਮਾੜਾ ਕਰਿਆ ਵਾ ਇਹਨਾਂ ਨੇ, ਠੀਕ ਹੈ।
यो तो हाले वार्निंग है।
वार्निंग है।
बहुत बड़ा काम
ਤੇ ਨਾਲੇ ਭੋਲੂ और विकास से हमारा कोई लेना देना नहीं है, ना हमें किसी ग्रुप के पीछे लग का करया, ठीक है। यो आपा हमारी पर्सनल दुश्मनी ਕੱਢੀ ਹੈ, ਠੀਕ ਹੈ। ਤੇ ਨਾਲੇ यो ट्रेलर ਹੈ, ਨਾਲੇ ਅੱਗੇ ਵੀ ਨਾ यो ਕੰਮ ਨਾ ਬੰਦ ਹੋਇਆ ਤੇ यो ਫਿਲਮ ਦਿਖਾਉਂਗੇ पूरी की पूरी, ठीक है। याद रखो, अपने दिमाग में बात पा यो, ठीक है।
हाँ, हर जेड़ा इसके गैल इधर अपना हॉस्पिटल में पंकज घूम रहा है ना,
यो हिस्ट्री शीटर है, उसका बैकग्राउंड चेक करो थोड़ा, ठीक है।
चिट्टे के पर्चे, रेप के पर्चे, प्रोस्टिट्यूट के
सारे पर्चे हैं 420, 420 के।
एक बार चेक करियो सारे।
यो ना की चेन है सारी की सारी के, जेड़ी चंडीगढ़ ਨੂੰ खराब कर रही है।
सारे दलाल हैं, दलाल।
यो सारे के सारे तंग कर रहे हैं, ते यो कोई इन्हां के खिलाफ आवाज ठाण वाला नहीं था। यो सिर्फ मन्ने करया काम, ठीक है, नाले किसी के पीछे लग का नहीं करया, ना किसी के आस्ते करया, ना किसी के ग्रुप के लेना देना नहीं है, नहीं माड़ा लेना देना कोई।
अपने दम पर करया, अपनी जिम्मेवारी ले रहे हैं भाई।
और ਅੱਗੇ ਵੀ ਜੇ ਨਹੀਂ ਹਟੇ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।